ਮਨਪ੍ਰੀਤ ਸਿੰਘ ਬਾਦਲ ਉੱਤੇ ਟਿੱਪਣੀ ਕੀਤੀ ਹੈ ਬਲਤੇਜ ਪੰਨੂ ਨੇ। ਦਰਅਸਲ manpreet badal ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਪੋਸਟ ਕੀਤੀ, ਜਿਸ ਨੂੰ ਲੈ ਕੇ ਬਲਤੇਜ ਪੰਨੂ ਨੇ ਉਹਨਾਂ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜੋ ਵੀਡੀਓ ਪਾਈ ਗਈ ਹੈ ਤਾਂ ਉਸ ਉਹਨਾਂ ਨੇ ਸੁਝਾਅ ਦਿੱਤਾ manpreet badal ਨੂੰ ਕਿ ਸੋਸ਼ਲ ਮੀਡੀਆ ਉੱਤੇ ਜੇਕਰ ਲਾਈਵ ਕਰਨਾ ਹੋਵੇ ਜਾਂ ਵੀਡੀਓ ਪਾਉਣੀ ਹੋਵੇ ਤਾਂ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਉਣੀ ਚਾਹੀਦੀ। ਦਰਅਸਲ manpreet badal ਨੇ ਸੋਸ਼ਲ ਮੀਡੀਆ ਉੱਤੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਪਾਈ, ਜੋ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ manpreet badal ਲੱਤ ਉੱਤੇ ਲੱਤ ਰੱਖ ਕੇ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਲਤੇਜ ਪੰਨੂ ਨੇ ਉਹਨਾਂ ਉੱਤੇ ਟਿੱਪਣੀ ਕੀਤੀ ਹੈ। ਬਲਤੇਜ ਪੰਨੂ ਨੇ ਆਖਿਆ ਕਿ ਜਦੋਂ ਲੋਕਾਂ ਨੂੰ ਸੰਬੋਧਨ ਕਰਨਾ ਹੋਵੇ ਜਾਂ ਲਾਈਵ ਕਰਨਾ ਹੋਵੇ ਤਾਂ ਫਿਰ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਉਣੀ ਚਾਹੀਦੀ, ਲੋਕ ਫਿਰ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਬਾਹਰ ਕੱਢਦੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੇਸ਼ੱਕ ਮੈਨੂੰ ਉਰਦੂ ਦੇ ਵਿੱਚ ਕਹਿਣਾ ਨਹੀਂ ਆਉਂਦਾ, ਪਰ ਤੁਸੀਂ ਆਪ ਇਸ ਦਾ ਮਤਲਬ ਸਮਝ ਲਿਓ, ਕਿਉਂਕਿ ਅਕਸਰ ਉਰਦੂ ਦੇ ਵਿੱਚ manpreet badal ਸ਼ਾਇਰੀ ਕਰਦੇ ਹੁੰਦੇ ਨਜ਼ਰ ਆਉਂਦੇ ਰਹਿੰਦੇ ਨੇ। ਤਾਂ ਇਸ ਕਰਕੇ ਬਲਤੇਜ ਪੰਨੂ ਨੇ manpreet badal ਉੱਤੇ ਤਿੱਖਾ ਹਮਲਾ, ਜਿਹੜਾ ਇੱਕ ਸ਼ਬਦੀ ਹਮਲਾ ਕੀਤਾ ਹੈ, ਉਹ manpreet badal ਨੂੰ ਨਸੀਹਤ ਦਿੰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ manpreet badal ਨੂੰ ਕਿਹਾ ਕਿ ਜਦੋਂ ਵੀ ਤੁਸੀਂ ਲਾਈਵ ਹੋਣਾ ਹੋਵੇ ਜਾਂ ਲੋਕਾਂ ਨੂੰ ਸੰਬੋਧਨ ਕਰਨਾ ਹੋਵੇ ਤਾਂ ਫਿਰ ਲੋਕਾਂ ਨੂੰ ਲੱਤ ਉੱਤੇ ਲੱਤ ਧਰ ਕੇ ਜੁੱਤੀ ਨਹੀਂ ਦਿਖਾਉਣੀ ਚਾਹੀਦੀ। ਇਸ ਕਰਕੇ ਕਈ ਵਾਰ ਲੋਕਾਂ ਦਾ ਗੁੱਸਾ ਵੀ ਬਾਹਰ ਨਿਕਲਦਾ ਹੈ, ਤਾਂ ਫਿਰ ਲੋਕ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਬਾਹਰ ਕੱਢਦੇ ਹਨ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਬੀਜੇਪੀ ਨੇ manpreet badal ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਤਾਂ ਗਿੱਦੜਬਾਹਾ ਦੇ ਵਿੱਚ manpreet badal ਦੀ ਹਾਰ ਹੋਈ ਹੈ। ਤਾਂ ਉਸ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਚੁੱਕਦੇ ਹੋਏ ਬਲਤੇਜ ਪੰਨੂ ਨਜ਼ਰ ਆਏ ਨੇ। ਉਹਨਾਂ ਨੇ ਆਖਿਆ ਕਿ ਨੇਤਾ ਜੀ, ਜਦੋਂ ਆਮ ਲੋਕਾਂ ਦੇ ਵਿੱਚ ਗੱਲ ਕਰਨੀ ਹੋਵੇ ਜਾਂ ਫਿਰ ਕਿਸੇ ਨੂੰ ਸੰਬੋਧਨ ਕਰਨਾ ਹੋਵੇ, ਸੋਸ਼ਲ ਮੀਡੀਆ ਉੱਤੇ ਲਾਈਵ ਕਰਨਾ ਹੋਵੇ, ਫਿਰ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਈ ਦੀ, ਨਹੀਂ ਤਾਂ ਫਿਰ ਲੋਕ ਆਪਣਾ ਗੁੱਸਾ ਹਾਰ ਦੇ ਰੂਪ ਦੇ ਵਿੱਚ ਬਾਹਰ ਕੱਢਦੇ ਨੇ। ਤਾਂ ਹਾਲ ਹੀ ਦੇ ਵਿੱਚ manpreet badal ਨੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਨੂੰ ਲੈ ਕੇ ਬਲਤੇਜ ਪੰਨੂ manpreet badal ਉੱਤੇ ਤੰਜ ਕੱਸਦੇ ਦਿਖਾਈ ਦਿੱਤੇ ਨੇ। ਬਲਤੇਜ ਪੰਨੂ ਨੇ ਕਿਹਾ ਕਿ ਨੇਤਾ ਜੀ, ਜਦੋਂ ਆਮ ਲੋਕਾਂ ਦੇ ਵਿੱਚ ਗੱਲ ਕਰਨੀ ਹੋਵੇ ਜਾਂ ਉਹਨਾਂ ਨਾਲ ਸੰਬੋਧਨ ਕਰਨਾ ਹੋਵੇ ਅਤੇ ਸੋਸ਼ਲ ਮੀਡੀਆ ਉੱਤੇ ਲਾਈਵ ਕਰਨਾ ਹੋਵੇ ਤਾਂ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਈ ਦੀ, ਤਾਂ ਹੀ ਤਾਂ ਫਿਰ ਲੋਕ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਕੱਢ ਰਹੇ ਹਨ। ਤੁਹਾਡੇ ਮੁਤਾਬਕ ਉਰਦੂ ਦੇ ਸ਼ੇਅਰਾਂ ਨਾਲ ਕਹਿਣਾ ਨਹੀਂ ਆਉਂਦਾ, ਆਪ ਹੀ ਸਮਝ ਲਿਓ। ਤਾਂ ਬਲਤੇਜ ਪੰਨੂ manpreet badal ਉੱਤੇ ਤੰਜ ਕੱਸਦੇ ਹੋਏ ਦਿਖਾਈ ਦਿੱਤੇ ਨੇ। ਮਨਪ੍ਰੀਤ ਸਿੰਘ ਬਾਦਲ ਉੱਤੇ ਟਿੱਪਣੀ ਕੀਤੀ ਹੈ ਬਲਤੇਜ ਪੰਨੂ ਨੇ। ਦਰਅਸਲ manpreet badal ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਪੋਸਟ ਕੀਤੀ, ਜਿਸ ਨੂੰ ਲੈ ਕੇ ਬਲਤੇਜ ਪੰਨੂ ਨੇ ਉਹਨਾਂ ਉੱਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜੋ ਵੀਡੀਓ ਪਾਈ ਗਈ ਹੈ। ਤਾਂ ਉਸ ਉਹਨਾਂ ਨੇ ਸੁਝਾਅ ਦਿੱਤਾ manpreet badal ਨੂੰ ਕਿ ਸੋਸ਼ਲ ਮੀਡੀਆ ਉੱਤੇ ਜੇਕਰ ਲਾਈਵ ਕਰਨਾ ਹੋਵੇ ਜਾਂ ਵੀਡੀਓ ਪਾਉਣੀ ਹੋਵੇ ਤਾਂ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਉਣੀ ਚਾਹੀਦੀ। ਦਰਅਸਲ manpreet badal ਨੇ ਸੋਸ਼ਲ ਮੀਡੀਆ ਉੱਤੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਪਾਈ, ਜੋ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ manpreet badal ਲੱਤ ਉੱਤੇ ਲੱਤ ਰੱਖ ਕੇ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਲਤੇਜ ਪੰਨੂ ਨੇ ਉਹਨਾਂ ਉੱਤੇ ਟਿੱਪਣੀ ਕੀਤੀ ਹੈ। ਬਲਤੇਜ ਪੰਨੂ ਨੇ ਆਖਿਆ ਕਿ ਜਦੋਂ ਲੋਕਾਂ ਨੂੰ ਸੰਬੋਧਨ ਕਰਨਾ ਹੋਵੇ ਜਾਂ ਲਾਈਵ ਕਰਨਾ ਹੋਵੇ ਤਾਂ ਫਿਰ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਉਣੀ ਚਾਹੀਦੀ, ਲੋਕ ਫਿਰ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਬਾਹਰ ਕੱਢਦੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੇਸ਼ੱਕ ਮੈਨੂੰ ਉਰਦੂ ਦੇ ਵਿੱਚ ਕਹਿਣਾ ਨਹੀਂ ਆਉਂਦਾ, ਪਰ ਤੁਸੀਂ ਆਪ ਇਸ ਦਾ ਮਤਲਬ ਸਮਝ ਲਿਓ, ਕਿਉਂਕਿ ਅਕਸਰ ਉਰਦੂ ਦੇ ਵਿੱਚ manpreet badal ਸ਼ਾਇਰੀ ਕਰਦੇ ਹੁੰਦੇ ਨਜ਼ਰ ਆਉਂਦੇ ਰਹਿੰਦੇ ਨੇ। ਤਾਂ ਇਸ ਕਰਕੇ ਬਲਤੇਜ ਪੰਨੂ ਨੇ manpreet badal ਉੱਤੇ ਤਿੱਖਾ ਹਮਲਾ, ਜਿਹੜਾ ਇੱਕ ਸ਼ਬਦੀ ਹਮਲਾ ਕੀਤਾ ਹੈ, ਉਹ manpreet badal ਨੂੰ ਨਸੀਹਤ ਦਿੰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ manpreet badal ਨੂੰ ਕਿਹਾ ਕਿ ਜਦੋਂ ਵੀ ਤੁਸੀਂ ਲਾਈਵ ਹੋਣਾ ਹੋਵੇ ਜਾਂ ਲੋਕਾਂ ਨੂੰ ਸੰਬੋਧਨ ਕਰਨਾ ਹੋਵੇ ਤਾਂ ਫਿਰ ਲੋਕਾਂ ਨੂੰ ਲੱਤ ਉੱਤੇ ਲੱਤ ਧਰ ਕੇ ਜੁੱਤੀ ਨਹੀਂ ਦਿਖਾਉਣੀ ਚਾਹੀਦੀ। ਇਸ ਕਰਕੇ ਕਈ ਵਾਰ ਲੋਕਾਂ ਦਾ ਗੁੱਸਾ ਵੀ ਬਾਹਰ ਨਿਕਲਦਾ ਹੈ, ਤਾਂ ਫਿਰ ਲੋਕ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਬਾਹਰ ਕੱਢਦੇ ਹਨ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ, ਜਿਸ ਦੇ ਵਿੱਚ ਬੀਜੇਪੀ ਨੇ manpreet badal ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ, ਤਾਂ ਗਿੱਦੜਬਾਹਾ ਦੇ ਵਿੱਚ manpreet badal ਦੀ ਹਾਰ ਹੋਈ ਹੈ। ਤਾਂ ਉਸ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਚੁੱਕਦੇ ਹੋਏ ਬਲਤੇਜ ਪੰਨੂ ਨਜ਼ਰ ਆਏ ਨੇ। ਉਹਨਾਂ ਨੇ ਆਖਿਆ ਕਿ ਨੇਤਾ ਜੀ, ਜਦੋਂ ਆਮ ਲੋਕਾਂ ਦੇ ਵਿੱਚ ਗੱਲ ਕਰਨੀ ਹੋਵੇ ਜਾਂ ਫਿਰ ਕਿਸੇ ਨੂੰ ਸੰਬੋਧਨ ਕਰਨਾ ਹੋਵੇ, ਸੋਸ਼ਲ ਮੀਡੀਆ ਉੱਤੇ ਲਾਈਵ ਕਰਨਾ ਹੋਵੇ, ਫਿਰ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਈ ਦੀ, ਨਹੀਂ ਤਾਂ ਫਿਰ ਲੋਕ ਆਪਣਾ ਗੁੱਸਾ ਹਾਰ ਦੇ ਰੂਪ ਦੇ ਵਿੱਚ ਬਾਹਰ ਕੱਢਦੇ ਨੇ। ਤਾਂ ਹਾਲ ਹੀ ਦੇ ਵਿੱਚ manpreet badal ਨੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਨੂੰ ਲੈ ਕੇ ਬਲਤੇਜ ਪੰਨੂ manpreet badal ਉੱਤੇ ਤੰਜ ਕੱਸਦੇ ਦਿਖਾਈ ਦਿੱਤੇ ਨੇ। ਬਲਤੇਜ ਪੰਨੂ ਨੇ ਕਿਹਾ ਕਿ ਨੇਤਾ ਜੀ, ਜਦੋਂ ਆਮ ਲੋਕਾਂ ਦੇ ਵਿੱਚ ਗੱਲ ਕਰਨੀ ਹੋਵੇ ਜਾਂ ਉਹਨਾਂ ਨਾਲ ਸੰਬੋਧਨ ਕਰਨਾ ਹੋਵੇ ਅਤੇ ਸੋਸ਼ਲ ਮੀਡੀਆ ਉੱਤੇ ਲਾਈਵ ਕਰਨਾ ਹੋਵੇ ਤਾਂ ਲੱਤ ਉੱਤੇ ਲੱਤ ਰੱਖ ਕੇ ਲੋਕਾਂ ਨੂੰ ਜੁੱਤੀ ਨਹੀਂ ਦਿਖਾਈ ਦੀ, ਤਾਂ ਹੀ ਤਾਂ ਫਿਰ ਲੋਕ ਆਪਣਾ ਗੁੱਸਾ ਬਾਰ-ਬਾਰ ਹਰਾ ਕੇ ਕੱਢ ਰਹੇ ਹਨ। ਤੁਹਾਡੇ ਮੁਤਾਬਕ ਉਰਦੂ ਦੇ ਸ਼ੇਅਰਾਂ ਨਾਲ ਕਹਿਣਾ ਨਹੀਂ ਆਉਂਦਾ, ਆਪ ਹੀ ਸਮਝ ਲਿਓ। ਤਾਂ ਬਲਤੇਜ ਪੰਨੂ manpreet badal ਉੱਤੇ ਤੰਜ ਕੱਸਦੇ ਹੋਏ ਦਿਖਾਈ ਦਿੱਤੇ ਨੇ।